ਹਾਂਜੀ ਬਾਬੇ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਬਾਈ ਕੀ ਬਣਦਾ ਹੈਗਾ? ਜਾਨਵਰ ਸੱਟਣੇ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਸੱਟਣੇ ਬਈ। ਤੇ ਆ ਗਿਆ ਬਈ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨਾਲੋਂ ਪਹਿਲਾਂ ਦਾ। ਹੋਰ ਸੁਣਾਓ ਬਈ। ਤੇ ਆਜੋ ਚੱਲਦੇ ਆਂ ਜਾਨਵਰਾਂ ਕੰਨੀ, ਚੱਲਦੇ ਆਂ।
ਗਰਮੀ ਆ ਹੁਣ, ਧੁੱਪੇ ਨਾ ਫਿਰ।
ਆ ਗਿਆ, ਚੱਲਦੇ ਆਂ ਜਾਨਵਰਾਂ ਕੰਨੀ ਬਾਬੇ। ਤੇ ਮੁਰਗੇ ਮੁਰਗੇ ਤਾੜੇ ਪਏ ਆ, ਬਾਕੀ ਮੁਰਗੇ ਤੁਸੀਂ ਦੇਖੇ ਹੀ ਹੋਣਗੇ। ਮੁਰਗੇ ਤਾੜੇ ਪਏ ਆ, ਮੁਰਗੇ ਤੁਹਾਨੂੰ ਦਿਖਾ ਦਿੰਦੇ ਆ। ਮੁਰਗੇ ਬਾਹਰ ਨਾ ਨਿਕਲ ਜਾਣ। ਦੇਖੋ ਜੀ ਮੁਰਗੇ ਤੇ ਕਬੂਤਰ ਨਿਕਲ ਗਿਆ ਸੀਗਾ, ਤੁਹਾਨੂੰ ਪਤਾ ਹੀ ਆ, ਕੱਲ ਉੱਡ ਗਿਆ ਸੀਗਾ। ਤੇ ਮੁਰਗੇ ਆਹ ਬਾਬਿਓ। ਬਾਕੀ ਇਹਨਾਂ ਨੂੰ ਪਾਣੀ ਪੂਣੀ ਧਰਗੇ ਕਿ ਨਾ ਧਰਗੇ ਯਾਰ ਬਾਬੇ, ਤੁਸੀਂ ਦੱਸ ਦਿਓ। ਚੱਲ ਧਾਰ ਹੀ ਦਿੰਨੇ ਯਾਰ ਹਨਾ। ਬਾਕੀ ਤੇ ਬਾਬੇ ਕਈ ਵੀਰ ਕਹਿੰਦੇ ਕਹਿੰਦੇ ਵੀਡੀਓ ਵੱਡੀ ਬਣਾਇਆ ਕਰ ਯਾਰ। ਕੋਈ ਨਹੀਂ ਬਾਬੇ, ਵੀਡੀਓ ਵੱਡੀ ਬਣਾ ਲਿਆ ਕਰਾਂਗੇ, ਠੀਕ ਹੈ, ਵੀਡੀਓ ਵੱਡੀ ਬਣਾ ਲਿਆ ਕਰਾਂਗੇ, ਕੋਈ ਚੱਕਰ ਨਹੀਂ ਆਪਾਂ ਨੂੰ। ਤੇ ਇਹਨਾਂ ਨੂੰ ਅੱਗੇ ਯਾਰ ਤੇ ਬਾਬੇ ਕੋਈ ਚੱਕਰ ਨਹੀਂ, ਆਪਾਂ ਨੂੰ ਵੀਡੀਓ ਵੱਡੀ ਬਣਾ ਲਿਆ ਕਰਾਂਗੇ। ਤੇ ਮੁਰਗੇ ਦਾ ਸਹੀ ਹੈ ਬਾਕੀ। ਇਹ ਪਾਣੀ ਪੂਣੀ ਧਰ ਦਿੰਨੇ ਆ ਤੇ ਮੇਮਣੀ ਕੰਨੀ ਚੱਲਦੇ ਆ। ਆਜੋ ਬਾਬੇ। ਤੇ ਲਕੇ ਲਕੇ ਵੀ ਦਿਖ- ਤੁਹਾਨੂੰ ਆਂਡੇ ਦੇਖ ਦਿਖਾਉਣਾ ਤੁਹਾਨੂੰ, ਲਾਏ ਆ ਕਿ ਨਹੀਂ ਲੱਗਿਆ ਨਹੀਂ। ਫੁਕਰੀ ਨਹੀਂ ਮਾਰਦੇ ਬਾਬੇ ਆਪਾਂ ਵਾਲੀ। ਹਾਂ, ਤੇ ਮੇਮਣੀ ਤੁਹਾਨੂੰ ਦਿਖਾਉਣਾ ਗਾ ਬਾਬੇ। ਆਹ ਦੇਖੋ ਬਾਬੇ ਆਪਣੀ ਮੇਮਣੀ ਮਿਆਂਕਦੀ ਹੈਗੀ। ਇਹਦਾ ਨਾਂ ਹੈਗਾ ਸੁੰਦਰੀ। ਸੁੰਦਰੀ। ਇਹ ਬਾਕੀ ਘਾਹ ਘੂਹ ਪਿਆ ਇਹਦੇ ਕੋਲੇ, ਪਾਣੀ ਪੂਣੀ ਪਿਆ ਦਿੰਦੇ ਆਪਾਂ। ਤੇ ਲਾ ਕੇ ਆਂਡੇ ਉਂਡੇ ਲਾਈ ਬੈਠੇ, ਵੇਖਦੇ ਆ ਬਾਬੇ, ਲਕਿਆਂ ਦਾ ਵੀ ਵੇਖਦੇ ਹੈਗੇ। ਤੇ ਇਹਨੂੰ ਬਾਬੇ ਬਹਿ ਗਈ ਇਹ ਤਾਂ। ਦੇਖ ਲਓ ਬਾਬੇ, ਲੈ ਕੇ ਆਣੇ ਆਂਡੇ ਹਜੇ ਲਾਹੇ ਨਹੀਂ। ਲਗੇ ਆਏ ਨਹੀਂ ਪਾ ਕਿੱਧਰ ਲੰਘ ਗਏ। ਹਾਂ ਬਾਬੇ, ਲਗੇ ਆਏ ਨਹੀਂ ਪਾ ਕਿੱਧਰ ਲੰਘ ਗਏ। ਆਂਡੇ ਹਜੇ ਲਾਹੇ ਨਹੀਂ ਲਗੇ ਆਣੇ, ਐਵੇਂ ਝੂਠ ਬੋਲਦੇ ਤੁਹਾਨੂੰ। ਇੱਥੇ ਕਲੱਲਾ ਥਾਂ ਆ ਵੀ। ਤੇ ਲਗੇ ਆਣੇ ਆਂਡੇ ਹਜੇ ਲਾਹੇ ਨਹੀਂ ਗਏ। ਤੇ ਸੁੰਦਰੀ ਦਾ ਆਪਾਂ ਬਾਹਰ ਗੇੜਾ ਕਢਾ ਲਿਆ ਅੱਗੇ ਕਿਰਾਂ ਬਾਬਿਓ, ਫਿਰ ਚੱਲਦੇ ਆਂ। ਚੱਲ ਉੱਠ ਸੁੰਦਰੀ, ਉੱਠ, ਆਇਆ। ਲਓ ਬਾਬਿਓ, ਇਹਨੂੰ ਲੈ ਕੇ ਚੱਲਦੇ ਆ ਬਾਹਰ। ਆਇਆ ਸੁੰਦਰੀ, ਇਹਨੂੰ ਲੈ ਕੇ ਚੱਲਦੇ ਆ ਬਾਹਰ ਬਾਬਿਓ ਆਪਾਂ। ਕਿਰਾਂ ਗੇੜਾ ਜਿਹਾ ਕਢਾ ਲਿਆ।
ਤੇ ਬਾਬੇ ਉਹ ਸੁੰਦਰੀ ਆਈ ਜਾਂਦੀ ਆਪਣੀ, ਤੇ ਚੱਲਦੇ ਆ ਬਾਹਰ ਗੇੜਾ ਕਢਾਉਣ। ਤੇ ਇੱਥੇ ਲਾ ਦਾਂਗੇ ਮੱਕੀ ਦੇ ਵਾਢੇ 'ਚ ਬਾਬਿਓ। ਤੇ ਇਹਨੂੰ ਲਾਂਗੀ ਤਾਂ ਪਾਤੀ ਸੀਗੇ ਮੈਂ, ਇਹਨੂੰ ਫਿਰ ਮਗਰ ਵੀ ਭਜਾ ਕੇ ਦਿਖਾਊਂਗਾ ਬਾਬਿਓ। ਮਗਰ ਵੀ ਬਹੁਤ ਅੱਤ ਭਾਈ ਦੀ ਇੱਥੇ ਇੱਥੇ ਵਾਢਾ ਲਾਇਆ ਬਾਬੇ, ਉੱਥੇ ਚਰਾਉਣੇ ਹੈਗੇ ਛਾਵੇਂ ਜੇ। ਆਇਆ ਸੁੰਦਰੀ, ਇਹ ਮਗਰ ਮਗਰ ਭਜਾ ਕੇ ਦਿਖਾਵਾਂ ਬਾਬੇ। ਖੜ ਜੋ, ਉਹ ਉੱਥੇ ਲੈ ਗਏ। ਇੱਧਰ ਨਹੀਂ, ਇੱਧਰ ਨਹੀਂ ਜਾਣਾ, ਇੱਧਰ ਨਹੀਂ ਜਾਣਾ, ਇੱਧਰ ਨਹੀਂ ਜਾਣਾ। ਤੁਰ ਪਾ ਸੁੰਦਰੀ। ਬਹਿੰਦੀ ਹੈ ਵਧੀਆ ਬਾਬੇ। ਬਾਬਾ ਮੈਨੂੰ ਆਪਣੀ ਸੁੰਦਰੀ ਨਾ ਯਾਰ ਬਿਮਾਰ ਲੱਗਦੀ ਹੈ। ਅੜੀ ਇਹਨੂੰ ਭਜਾ ਕੇ ਦੇਖ ਗਏ, ਇਹਨੂੰ ਭਜਾ ਕੇ ਦੇਖਦੇ ਆ ਬਾਬੇ, ਵੇਖਦੇ ਆ ਆਉਂਦੀ ਆ ਕਿ ਨਹੀਂ। ਸੁੰਦਰੀ, ਸੁੰਦਰੀ ਆਇਆ, ਭਾਈ ਦੀ ਬਾਬੇ, ਬੜੀ ਭਾਈ ਦੀ ਆ ਸੁੰਦਰੀ। ਆ ਗਈ ਬਾਬੇ, ਆ ਗਈ, ਆ ਗਈ, ਆ ਗਈ। ਸਹੀ ਆ ਬਾਬੇ, ਸਹੀ ਆ ਸੁੰਦਰੀ ਵੀ। ਬਾਕੀ ਬਾਬੇ ਦੇਖੋ ਆਰਾਮ ਨਾਲ ਚਰੀ ਜਾਂਦੀ ਹੈਗੀ, ਠੀਕ ਆ ਬਾਬੇ। ਤੇ ਕੋਈ ਭਰਾ ਆਖ ਦਿੰਦੇ ਬੱਕਰੀਆਂ 'ਚ ਕੀ ਫਾਇਦਾ, ਐਵੇਂ ਫੁੱਦੂ ਗੱਲਾਂ ਯਾਰ, ਫੁੱਦੂ ਨਹੀਂ ਬਾਈ ਯਾਰ। ਮੇਰੀ ਗੱਲ ਸੁਣੋ, ਤੁਸੀਂ ਪੱਠ ਲੈ ਲਈ ਨਿੱਕੀ, ਤੇ ਜਿਵੇਂ ਆਪਣੀ ਸੁੰਦਰੀ ਦਾ ਮੈਂ ਜਮਾਂ ਛੋਟੀ ਲਈ ਸੀਗੀ, ਇਹ ਤਾਂ ਘਰੇ ਆ ਕੇ ਫਰਕ ਪਿਆ ਇਹਦਾ ਸੁੰਦਰੀ ਦਾ ਤਾਂ। ਤੇ ਨਿੱਕੀ ਜਿਹੀ ਲੈ ਲਈ ਤੁਸੀਂ ਤੇ ਵੱਡੀ ਕਰਕੇ ਬੀਤਲ ਲੈ ਲਈ ਯਾਰ, ਮੰਨ ਲਓ ਬੀਤਲ ਲੈ ਲਈ ਮੰਨ ਲਓ ਤੁਸੀਂ, ਤੇ ਬੀਤਲ ਐਡੀ ਕੁ ਲਈ, ਐਡੀ ਕੁ ਸੁੰਦਰੀ ਕੁ ਜਿੱਡੀ ਆ, ਇੱਕ ਸੁੰਦਰੀ ਕੁ ਜਿੱਡੀ ਲੈ ਲਈ, ਠੀਕ ਹੈ। ਤੇ ਸੁੰਦਰੀ ਕੁ ਜਿੱਡੀ ਲੈ ਲਈ ਜਦੋਂ, ਤੇ ਇਹ ਵਿਕੂਗੀ ਆਪਣੀ ਬਾਬੋ, ਮੰਨ ਲਓ ਤੁਹਾਨੂੰ ਪੈ ਜੂਗੀ ਸੁੰਦਰੀ ਕੁ ਜਿੱਡੀ ਪੱਠ ਛੇ ਕੁ ਹਜ਼ਾਰ 'ਚ, ਛੇ ਕੁ ਹਜ਼ਾਰ 'ਚ ਆਰਾਮ ਨਾਲ ਪੈ ਜੂਗੀ।